ਇੱਕ ਵਾਰ ਰੱਬ ਨੇ ਬੜੀ ਫੁਰਸਤ ਦੇ ਨਾਲ ਦੇਖਿਆ ਕਿ ਇੱਕ ਚੂਹਾ ਆਪਣੀ ਬਿੱਲ ਦੇ ਵਿੱਚੋਂ, ਆਪਣੇ ਘਰ ਦੇ ਵਿੱਚੋਂ, ਆਪਣੀ ਛੋਟੀ ਜਿਹੀ ਖੁੱਡ ਦੇ ਵਿੱਚੋਂ ਬਾਰ-ਬਾਰ ਬੜੀ ਜਲਦੀ ਭੱਜ ਕੇ ਬਾਹਰ ਤੇ ਬੜੀ ਜਲਦੀ ਅੰਦਰ ਆ ਜਾਂਦਾ ਤੇ ਬੜਾ ਸਹਿਮਿਆ ਸਹਿਮਿਆ ਜਿਹਾ ਆਪਣੇ ਉਹਦੇ ਵਿੱਚ ਘਰ ਦੇ ਵਿੱਚ ਰਹਿੰਦਾ ਸੀ। ਤੇ ਰੱਬ ਨੇ ਉਹਨੂੰ ਪੁੱਛਿਆ, ਰੱਬ ਨੀਚੇ ਆਇਆ, ਰੱਬ ਨੇ ਉਹਨੂੰ ਪੁੱਛਿਆ ਵੀ ਕੀ ਗੱਲ? ਤੇ ਚੂਹੇ ਨੇ ਉਹਨੂੰ ਜਵਾਬ ਦਿੱਤਾ ਕਿ ਮੈਨੂੰ ਡਰ ਲੱਗਦਾ। ਰੱਬ ਨੇ ਪੁੱਛਿਆ ਵੀ ਤੈਨੂੰ ਕਿਹੜੀ ਗੱਲ ਦਾ ਡਰ ਹੈ? ਤੇ ਚੂਹੇ ਨੇ ਦੱਸਿਆ ਵੀ ਮੈਨੂੰ ਬਿੱਲੀ ਤੋਂ ਡਰ ਹੈ ਕਿ ਬਿੱਲੀ ਮੈਨੂੰ ਖਾ ਜੂਗੀ। ਤੇ ਰੱਬ ਨੇ ਇੱਕ ਮਿੰਟ ਮਾਰਿਆ, ਇੱਕ ਮਿੰਟ ਦੇ ਵਿੱਚ ਵਿੱਚ ਰੱਬ ਨੇ ਚੂਹੇ ਨੂੰ ਬਿੱਲੀ ਬਣਾ ਤਾ ਤੇ ਰੱਬ ਉੱਪਰ ਚਲਾ ਗਿਆ। ਰੱਬ ਨੇ ਜਦੋਂ ਦੇਖਿਆ ਫੁਰਸਤ ਜੀ ਨਾਲ ਫੇਰ ਕਿ ਜਿਹੜੇ ਚੂਹੇ ਨੂੰ ਬਿੱਲੀ ਬਣਾਇਆ ਸੀ ਤੇ ਉਹ ਬਿੱਲੀ ਇੱਕ ਛੱਤ ਤੋਂ ਦੂਜੀ ਛੱਤ, ਦੂਜੀ ਛੱਤ ਤੋਂ ਤੀਜੀ ਛੱਤ ਤੇ ਤੀਜੀ ਛੱਤ ਤੋਂ ਅੱਗੇ ਜਾਂਦੀ ਹੋਣੀ ਸੀ। ਉਹਨੇ ਦੇਖਿਆ ਵੀ ਇਹਦਾ ਐਡਾ ਵੱਡਾ ਔਰਾ ਏ, ਐਡਾ ਵੱਡੀ ਇਹਦੇ ਕੋਲ ਦੁਨੀਆ ਏ, ਇਹ ਬਸ ਇਹੀ ਦੋ ਤਿੰਨ ਛੱਤਾਂ ਦੇ ਲਈ ਰਹਿ ਗਈ। ਤੇ ਰੱਬ ਨੀਚੇ ਆਇਆ, ਰੱਬ ਨੇ ਬਿੱਲੀ ਤੋਂ ਪੁੱਛਿਆ ਕੀ ਗੱਲ ਵੀ ਕਿਉਂ ਤੂੰ ਦੁਨੀਆ ਜ਼ਿੰਦਗੀ ਨੂੰ ਖੁੱਲ੍ਹ ਕੇ ਨਹੀਂ ਜੀ ਰਹੀ? ਤੇ ਉਹ ਕਹਿੰਦੀ ਮੈਨੂੰ ਡਰ ਹੈ। ਰੱਬ ਕਹਿੰਦਾ ਹੁਣ ਤੈਨੂੰ ਕਿਹੜੀ ਚੀਜ਼ ਦਾ ਡਰ ਹੈ? ਪਹਿਲਾਂ ਤਾਂ ਚੂਹੇ ਨੂੰ ਡਰ ਸੀ ਤੇਤੋਂ, ਤੇ ਤੈਨੂੰ ਹੁਣ ਮੈਂ ਬਣਾ ਤਾ ਤੇ ਤੈਨੂੰ ਹੁਣ ਕਿਹਤੋਂ ਡਰ ਹੈ? ਤੇ ਬਿੱਲੀ ਕਹਿੰਦੀ ਮੈਨੂੰ ਕੁੱਤੇ ਤੋਂ ਡਰ ਹੈ। ਲਓ ਜੀ, ਰੱਬ ਨੇ ਫੇਰ ਇੱਕ ਮਿੰਟ ਲਾਇਆ, ਰੱਬ ਨੇ ਬਿੱਲੀ ਨੂੰ ਕੁੱਤਾ ਬਣਾ ਤਾ। ਤੇ ਕੁੱਤਾ ਬਣਾਉਣ ਤੋਂ ਬਾਅਦ ਰੱਬ ਫੇਰ ਉੱਪਰ ਚਲਾ ਗਿਆ। ਜਦੋਂ ਰੱਬ ਨੇ ਫੇਰ ਫੁਰਸਤ ਨਾਲ ਦੇਖਿਆ ਉਹਨੂੰ ਵੀ ਹੁਣ ਕੁੱਤੇ ਕੋਲ ਇੰਨੀ ਦੁਨੀਆ ਪਈ ਆ ਇੱਧਰ ਉੱਧਰ ਜਾਣ ਦੇ ਲਈ, ਉਹ ਦੋ ਘਰ, ਪੰਜ ਘਰ, ਦਸ ਘਰ ਤੇ ਆਪਣੀ ਸੁਸਾਇਟੀ ਦੇ ਔਰੇ ਦੇ ਵਿੱਚ ਰਹਿ ਗਿਆ, ਫਿਰ ਉਹ ਉਹ ਵੀ ਨਹੀਂ ਬਾਹਰ ਜਾਂਦਾ। ਤੇ ਰੱਬ ਫੇਰ ਨੀਚੇ ਆਇਆ, ਰੱਬ ਨੇ ਕੁੱਤੇ ਨੂੰ ਪੁੱਛਿਆ ਵੀ ਹੁਣ ਤੂੰ ਇਹੀ ਔਰੇ ਦੇ ਵਿੱਚ ਰਹਿ ਗਿਆ, ਤੂੰ ਇਹੀ ਨੈਟਵਰਕ ਦੇ ਵਿੱਚ ਰਹਿ ਗਿਆ, ਵੀ ਤੂੰ ਕਿਉਂ ਨਹੀਂ ਜ਼ਿੰਦਗੀ ਜੀ ਰਿਹਾ? ਵੀ ਕੁੱਤੇ ਨੇ ਕਿਹਾ ਮੈਨੂੰ ਡਰ ਹੈ। ਰੱਬ ਫੇਰ ਹੈਰਾਨ ਵੀ ਹੁਣ ਤੈਨੂੰ ਕਿਹੜੀ ਚੀਜ਼ ਤੋਂ ਡਰ ਹੈ? ਕੁੱਤੇ ਨੇ ਕਿਹਾ ਮੈਨੂੰ ਇਨਸਾਨਾਂ ਤੋਂ ਡਰ ਹੈ। ਤੇ ਰੱਬ ਨੇ ਇੱਕ ਮਿੰਟ ਲਾਇਆ, ਰੱਬ ਨੇ ਕੁੱਤੇ ਨੂੰ ਇਨਸਾਨ ਬਣਾ ਤਾ। ਤੇ ਹੁਣ ਰੱਬ ਫੇਰ ਉੱਪਰ ਚਲਾ ਗਿਆ। ਰੱਬ ਨੇ ਫੇਰ ਫੁਰਸਤ ਜੀ ਲਾ ਕੇ ਦੇਖਿਆ, ਰੱਬ ਨੇ ਦੇਖਿਆ ਵੀ ਇਨਸਾਨ ਨੂੰ ਹੁਣ ਕੀ ਹੋ ਗਿਆ, ਇਹ ਡਰਿਆ ਡਰਿਆ ਜਿਹਾ ਰਹਿੰਦਾ ਹੈ, ਇਹਦੇ ਕੋਲ ਤਾਂ ਪੂਰੀ ਦੁਨੀਆ ਏ, ਐਡੀਆਂ ਵੱਡੀਆਂ ਇਹਦੇ ਕੋਲ ਸ਼ਕਤੀਆਂ ਨੇ, ਐਡਾ ਵੱਡਾ ਇਹਦੇ ਕੋਲ ਦਿਮਾਗ ਹੈ, ਇਹ ਤਾਂ ਦਿਮਾਗ ਨਾਲ ਕੁਛ ਵੀ ਕਰ ਸਕਦਾ, ਵੀ ਇਹ ਕਾਹਦੇ ਡਰਿਆ ਪਿਆ? ਤੇ ਰੱਬ ਨੇ ਨੀਚੇ ਆਇਆ, ਰੱਬ ਨੇ ਦੇਖਿਆ, ਇਨਸਾਨ ਤੋਂ ਪੁੱਛਿਆ ਵੀ ਕੀ ਗੱਲ ਭਾਈ ਤੂੰ ਡਰਿਆ ਡਰਿਆ ਜਾਂ ਸਹਿਮਿਆ ਸਹਿਮਿਆ ਜਾਂ, ਤੇਰੇ ਕੋਲ ਦਿਮਾਗ ਹੈ, ਤੇਰੇ ਕੋਲ ਹੱਥ ਨੇ, ਤੇਰੇ ਕੋਲ ਪੈਰ ਹੈ, ਤੇਰੇ ਕੋਲ ਜ਼ਬਾਨ ਹੈ, ਤੂੰ ਬੋਲ ਵੀ ਸਕਦਾ, ਚੱਲ ਵੀ ਸਕਦਾ, ਖਾ ਪੀ ਵੀ ਸਕਦਾ, ਤੂੰ ਕੋਈ ਵੀ ਚੀਜ਼ ਦਾ ਨਿਰਮਾਣ ਵੀ ਕਰ ਸਕਦਾ, ਪਰ ਤੂੰ ਡਰਿਆ ਡਰਿਆ ਜਾਂ ਸਹਿਮਿਆ ਸਹਿਮਿਆ ਜਾਂ ਕਾਹਤੇ? ਤੇ ਰੱਬ ਨੂੰ ਅੱਗੇ ਇਨਸਾਨ ਜਵਾਬ ਦਿੰਦਾ ਮੈਨੂੰ ਡਰ। ਰੱਬ ਨੇ ਪੁੱਛਿਆ ਵੀ ਹੁਣ ਤੈਨੂੰ ਕਿਹੜੀ ਚੀਜ਼ ਦਾ ਡਰ ਹੈ? ਤੇ ਉਹ ਕਹਿੰਦਾ ਮੈਨੂੰ ਡਰ ਹੈ ਚਾਰ ਬੰਦੇ ਮੇਰੇ ਬਾਰੇ ਕੀ ਸੋਚਣਗੇ? ਰੱਬ ਨੇ ਸੋਚਿਆ ਕਿ ਹੁਣ ਚਾਰ ਬੰਦੇ ਇਹਦੇ ਬਾਰੇ ਕੀ ਸੋਚਣਗੇ ਜਦੋਂ ਚਾਰ ਬੰਦਿਆਂ ਨੂੰ ਪਤਾ ਲੱਗੂਗਾ ਕਿ ਇਹ ਚਾਰ ਲੋਕਾਂ ਬਾਰੇ ਸੋਚਦਾ। ਤੇ ਰੱਬ ਨੇ ਕਿਹਾ ਕਿ ਤੂੰ ਚਾਰ ਲੋਕਾਂ ਬਾਰੇ ਸੋਚ, ਰੱਬ ਇੱਕ ਚੁਟਕੀ ਮਾਰਦਾ, ਦੁਬਾਰੇ ਫੇਰ ਉਹਨੂੰ ਚੂਹਾ ਬਣਾ ਦਿੰਦਾ। ਸੋ ਮੋਰਲ ਆਫ the story ਇਹ ਨਿਕਲਿਆ, ਚਾਰ ਬੰਦੇ ਤੁਹਾਡੇ ਬਾਰੇ ਕੀ ਸੋਚਦੇ ਨੇ ਇਹਦੇ ਤੇ ਬਹੁਤ ਜ਼ਿਆਦਾ ਰਿਐਕਟ ਨਾ ਕਰੋ। ਚਾਰ ਬੰਦਿਆਂ ਨੇ ਜੋ ਸੋਚੀ ਜਾਣਾ ਉਹਨਾਂ ਨੂੰ ਸੋਚੀ ਜਾਣ ਦਿਓ, ਬਟ ਉਹ ਸੋਚਣ ਦੇ ਪਿੱਛੇ ਤੁਸੀਂ ਆਪਣੀ ਜ਼ਿੰਦਗੀ ਨੂੰ ਉੱਥੇ ਨਾ ਰੋਕੋ, ਉੱਥੇ ਆਪਣੀ ਜ਼ਿੰਦਗੀ ਦੇ ਉੱਤੇ ਸਟੋਪ ਨਾ ਲਾਓ। ਸੋ ਜੋ ਤੁਸੀਂ ਕਰ ਸਕਦੇ ਹੋ, ਜੋ ਤੁਸੀਂ ਕਰਨਾ ਚਾਹੁੰਦੇ ਹੋ, ਉਸ ਚੀਜ਼ ਨੂੰ ਫੋਕਸ ਕਰੋ ਉਸ ਚੀਜ਼ ਦੇ ਉੱਤੇ ਅਤੇ ਉਹਦੇ ਨਾਲ ਹੌਲੀ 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 ਅੱਗੇ ਵਧੋ। ਇਹ ਨਾ ਸੋਚੋ ਕਿ ਚਾਰ ਬੰਦੇ ਕੀ ਕਹਿਣਗੇ, ਕਿਉਂ ਕਹਿਣਗੇ, ਕਿਹਨੂੰ ਕਹਿਣਗੇ, ਕਦੋਂ ਕਹਿਣਗੇ। ਇਹ ਚੀਜ਼ 'ਤੇ ਜਮਾਂ ਵੀ ਫੋਕਸ ਨਾ ਕਰੋ, ਨਾ ਸੋਚੋ। ਆਪਣੇ ਦਿਮਾਗ ਨੂੰ ਆਪਣੇ ਕੰਮ ਵੱਲ ਲਾਓ, ਆਪਣੀ ਮਿਹਨਤ ਵੱਲ ਲਾਓ ਅਤੇ ਆਪਣੇ ਕੰਮ ਦੇ ਵਿੱਚ ਸਕਸੈਸ ਲਓ। ਕੁਛ ਨਹੀਂ ਦੇਣਾ ਚਾਰ ਬੰਦਿਆਂ ਨੇ, ਕੁਛ ਨਹੀਂ ਦੇਣਾ ਦਸ ਬੰਦਿਆਂ ਨੇ। ਜੋ ਤੁਸੀਂ ਕਰਨਾ ਹੈ ਉਹੀ ਤੁਸੀਂ ਕਮਾਉਣਾ ਹੈ, ਉਹੀ ਤੁਸੀਂ ਖਾਣਾ ਹੈ, ਉਹੀ ਕੁਝ ਆ ਤੁਹਾਡੇ ਕੋਲ। ਰੱਬ ਨੇ ਸਾਨੂੰ ਬਹੁਤ ਵੱਡੀ ਓਪਰਚੁਨਿਟੀ ਦਿੱਤੀ ਆ, ਸਾਨੂੰ ਇਨਸਾਨ ਬਣਾਇਆ, ਸਾਡੇ ਹੱਥ ਦਿੱਤੇ ਨੇ, ਸਾਨੂੰ ਪੈਰ ਦਿੱਤੇ ਨੇ, ਸਾਨੂੰ ਦਿਮਾਗ ਦਿੱਤਾ, ਸਾਨੂੰ ਆਵਾਜ਼ ਦਿੱਤੀ ਹੈ। ਅੱਜ ਇਸੇ ਆਵਾਜ਼ ਦੇ ਨਾਲ ਆਪਾਂ ਤੁਹਾਡੇ ਨਾਲ ਇੱਦਾਂ ਦੇ ਛੋਟੇ ਛੋਟੇ ਮੋਟੀਵੇਸ਼ਨਲ ਸਟੋਰੀਆਂ ਲੈ ਕੇ ਆ ਰਹੇ ਹਾਂ। ਸੋ ਆਪਣੇ ਆਪ ਨੂੰ ਅੱਗੇ ਲੈ ਕੇ ਜਾਓ, ਆਪਣੇ ਆਪ ਨੂੰ ਗਰੋ ਕਰੋ, ਆਪਣੇ ਆਪ ਨੂੰ ਉੱਥੇ ਇੱਕ ਖੜ੍ਹੇ ਪਾਣੀ ਦੇ ਵਾਂਗ ਨਾ ਰੋਕੋ। ਜੇ ਖੜ੍ਹਾ ਏ ਪਾਣੀ, ਸੋ ਉਹ ਖਰਾਬ ਹੋ ਜਾਂਦਾ ਏ, ਉਹਨੂੰ ਉਹ ਬਦਬੂ ਮਾਰਨ ਲੱਗ ਜਾਂਦਾ ਹੈ, ਉਹਦੇ ਵਿੱਚ ਕੀੜੇ ਮਕੌੜੇ ਇੰਨੇ ਹੋ ਜਾਂਦੇ ਨੇ ਕਿ ਉਹ ਪਾਣੀ ਦੇਖਣ ਦੇ ਲਾਇਕ ਨਹੀਂ ਰਹਿੰਦਾ ਅਤੇ ਉਹਦੇ ਕੋਲ ਖੜ੍ਹਨਾ ਤਾਂ ਬਹੁਤ ਦੂਰ ਦੀ ਗੱਲ ਆ। ਸੋ ਜਦੋਂ ਤੁਸੀਂ ਇੱਕ ਜਗ੍ਹਾ ਖੜ੍ਹ ਜਾਂਦੇ ਹੋ ਤਾਂ ਤੁਹਾਡੇ ਕੋਲ ਚਾਰ ਬੰਦੇ ਨਹੀਂ ਖੜ੍ਹਦੇ ਫਿਰ, ਅਤੇ ਤੁਸੀਂ ਚਾਰ ਬੰਦਿਆਂ ਕੋਲ ਖੜ੍ਹਨ ਦੇ ਲਾਇਕ ਨਹੀਂ ਰਹਿੰਦੇ ਜਦੋਂ ਤੁਸੀਂ ਖੜ੍ਹ ਜਾਂਦੇ ਹੋ। ਸੋ ਆਪਣੀ ਜ਼ਿੰਦਗੀ ਨੂੰ ਚੱਲਦੇ ਰੱਖੋ, ਬਹੁਤ ਵੱਡੀ ਦੁਨੀਆ ਬਣੀ ਹੈ, ਦੁਨੀਆ ਨੂੰ ਇੰਜੋਏ ਕਰੋ, ਮਿਹਨਤ ਕਰੋ। ਬਹੁਤ ਕੁਛ ਆ ਦੁਨੀਆ ਦੇ ਵਿੱਚ ਦੇਖਣ ਦੇ ਲਈ, ਬਹੁਤ ਕੁਛ। ਆਪਾਂ ਤਾਂ ਦੁਨੀਆ ਦੇ ਵਿੱਚ ਇੱਕ ਕੀੜੀ ਵਰਗੇ ਵੀ ਨਹੀਂ, ਕੀੜੀ ਵਰਗੇ। ਸੋ ਆਪਣੀ ਲਾਈਫ ਨੂੰ ਇੰਜੋਏ ਕਰੋ, ਦੇਖੋ ਬਹੁਤ ਵੱਡੀ ਦੁਨੀਆ, ਬਹੁਤ ਵੱਡੀ ਦੁਨੀਆ। ਸੋ ਮੇਰੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਤੁਹਾਡੇ ਤੱਕ ਹਰੇਕ ਮੇਰੀ ਛੋਟੀਆਂ ਛੋਟੀਆਂ ਜੋ ਵੀ ਸਟੋਰੀਆਂ ਉਹ ਤੁਹਾਡੇ ਤੱਕ ਪਹੁੰਚ ਸਕਣ ਅਤੇ ਆਪਾਂ ਇੱਦਾਂ ਹੀ ਕਮਿਊਨੀਕੇਸ਼ਨ ਕਰ ਸਕੀਏ ਅਤੇ ਛੋਟੀਆਂ ਛੋਟੀਆਂ ਗੱਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਸੋ thank you ਹੈ ਜੀ, ਧੰਨਵਾਦ।